ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ, ਸੱਚਮੁੱਚ ਖੁਦਾ ਬਾਪ, ਅੱਜ ਰਾਤ ਅਸੀਂ ਤੇਰੀ ਸਿੰਘਾਸਨ ਦੇ ਸਾਹਮਣੇ ਆਉਂਦੇ ਹਾਂ। ਹਾਲੇਲੂਇਆ। ਖਾਲੀ ਹੱਥ ਨਹੀਂ, ਪਰ ਧੰਨਵਾਦ ਦੇ ਨਾਲ। ਹਾਲੇਲੂਇਆ। ਧੰਨਵਾਦ, ਧੰਨਵਾਦ ਪ੍ਰਭੂ ਜੀ, ਕਿਉਂਕਿ ਦਿਨ ਦੀ ਥਕਾਵਟ ਵਿੱਚ ਵੀ ਤੂੰ ਸਾਡੇ ਨਾਲ ਸੀ। ਹਾਲੇਲੂਇਆ। ਕਮਜ਼ੋਰੀ ਵਿੱਚ ਵੀ ਤੂੰ ਸਾਨੂੰ ਡਿੱਗਣ ਨਹੀਂ ਦਿੱਤਾ। ਹਾਲੇਲੂਇਆ। ਤੇਰੀ ਹਜ਼ੂਰੀ ਸਾਡੇ ਦਿਲਾਂ ਵਿੱਚ ਵਸੇ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਤੂੰ ਜਾਣਦਾ ਹੈ ਕਿ ਅਸੀਂ ਕਮਜ਼ੋਰ ਹਾਂ। ਕਈ ਵਾਰ ਸਰੀਰ ਕਮਜ਼ੋਰ, ਕਈ ਵਾਰ ਮਨ ਕਮਜ਼ੋਰ, ਕਈ ਵਾਰ ਹੌਸਲਾ ਕਮਜ਼ੋਰ, ਕਈ ਵਾਰ ਵਿਸ਼ਵਾਸ ਕਮਜ਼ੋਰ, ਪਰ ਤੇਰਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ ਤਿਹੱਤਰ ਅਧਿਆਇ ਉਸ ਦਾ ਛੱਬੀ ਵਚਨ, ਮੇਰਾ ਸਰੀਰ ਅਤੇ ਮੇਰਾ ਮਨ ਭਾਵੇਂ ਕਮਜ਼ੋਰ ਹੋ ਜਾਣ, ਪਰ ਪਰਮੇਸ਼ਰ ਮੇਰੀ ਤਾਕਤ ਅਤੇ ਮੇਰਾ ਹਿੱਸਾ ਹੈ। ਹਾਲੇਲੂਇਆ। ਅਸੀਂ ਘੋਸ਼ਣਾ ਕਰਦੇ ਹਾਂ, ਮੈਨੂੰ ਤਾਕਤ ਮੇਰੇ ਆਪ ਤੋਂ ਨਹੀਂ, ਮੇਰੇ ਪ੍ਰਭੂ ਤੋਂ ਮਿਲਦੀ ਹੈ। ਹਾਲੇਲੂਇਆ। ਯੀਸ਼ੂ, ਤੂੰ ਉਸ ਵੇਲੇ ਵੀ ਨਾਲ ਹੁੰਦਾ ਹੈ ਜਦੋਂ ਕੋਈ ਨਹੀਂ ਹੁੰਦਾ, ਜਦੋਂ ਦਿਲ ਟੁੱਟਦਾ ਹੈ, ਜਦੋਂ ਆਸ ਟੁੱਟਦੀ ਹੈ, ਜਦੋਂ ਸਰੀਰ ਹਾਰਦਾ ਹੈ, ਜਦੋਂ ਰਾਤਾਂ ਲੰਬੀਆਂ ਹੋ ਜਾਂਦੀਆਂ ਹਨ। ਪ੍ਰਭੂ ਜੀ, ਤੇਰਾ ਵਚਨ ਯਸ਼ਾਇਆ ਚਾਲੀ ਅਧਿਆਇ ਦਾ ਉਨੱਤੀ ਵਚਨ, ਉਹ ਥੱਕੇ ਹੋਇਆਂ ਨੂੰ ਬਲ ਦਿੰਦਾ ਹੈ ਤੇ ਬਲਹੀਣਾਂ ਨੂੰ ਸ਼ਕਤੀ ਵਧਾਉਂਦਾ ਹੈ। ਹਾਲੇਲੂਇਆ। ਅੱਜ ਦੀ ਰਾਤ ਮੇਰੀ ਕਮਜ਼ੋਰੀ ਤਾਕਤ ਵਿੱਚ ਬਦਲ ਰਹੀ ਹੈ। Hallelujah, hallelujah. ਪ੍ਰਭੂ ਜੀ, ਤੇਰਾ ਵਚਨ ਦੋ ਕੁਰਿੰਥੀਆਂ ਉਸ ਦਾ ਬਾਰਾਂ ਅਧਿਆਇ ਉਸ ਦਾ ਨੌ ਵਚਨ, ਮੇਰੀ ਕਿਰਪਾ ਤੇਰੇ ਲਈ ਕਾਫੀ ਹੈ, ਕਿਉਂਕਿ ਮੇਰੀ ਤਾਕਤ ਕਮਜ਼ੋਰੀ ਵਿੱਚ ਪੂਰੀ ਹੁੰਦੀ ਹੈ। ਹਾਲੇਲੂਇਆ। ਪ੍ਰਭੂ, ਜਦੋਂ ਮੈਂ ਟੁੱਟਿਆ ਹੁੰਦਾ ਹਾਂ, ਤੂੰ ਮੈਨੂੰ ਜੋੜਦਾ ਹੈ। ਜਦੋਂ ਮੈਂ ਥੱਕਿਆ ਹੁੰਦਾ ਹਾਂ, ਤੂੰ ਮੈਨੂੰ ਉਠਾਉਂਦਾ ਹੈ। ਹਾਲੇਲੂਇਆ। ਯੀਸ਼ੂ ਦੇ ਲਹੂ ਦੇ ਨਾਲ ਮੇਰੀ ਕਮਜ਼ੋਰੀ ਨੂੰ ਤਾਕਤ ਵਿੱਚ ਬਦਲ। ਹਾਲੇਲੂਇਆ। ਸੱਚਮੁੱਚ ਖੁਦਾ ਬਾਪ, ਜਦੋਂ ਡਰ ਵੱਧਦਾ ਹੈ, ਤੂੰ ਤਾਕਤ ਦਿੰਦਾ ਹੈ। ਤੇਰਾ ਵਚਨ ਯਸ਼ਾਇਆ ਇਕਤਾਲੀ ਅਧਿਆਇ ਦਾ ਦਸ ਵਚਨ, ਡਰੋ ਨਾ, ਕਿਉਂਕਿ ਮੈਂ ਤੇਰੇ ਨਾਲ ਹਾਂ। ਹਾਲੇਲੂਇਆ। ਮੈਂ ਕਮਜ਼ੋਰ ਹਾਂ, ਪਰ ਪਰਮੇਸ਼ਰ ਮੇਰੀ ਤਾਕਤ ਹੈ। ਹਾਲੇਲੂਇਆ। ਮੈਂ ਡਰਦਾ ਹਾਂ, ਪਰ ਯੀਸ਼ੂ ਮੇਰਾ ਹੌਸਲਾ ਹੈ। ਮੈਂ ਡਿੱਗਦਾ ਹਾਂ, ਪਰ ਖੁਦਾ ਬਾਪ ਮੈਨੂੰ ਸੰਭਾਲਦਾ ਹੈ। ਹਾਲੇਲੂਇਆ। ਹੇ ਪ੍ਰਭੂ, ਕਈ ਲੋਕ ਬਿਮਾਰੀ ਵਿੱਚ ਕਮਜ਼ੋਰ, ਕਈ ਰਿਸ਼ਤਿਆਂ ਵਿੱਚ ਕਮਜ਼ੋਰ, ਕਈ ਮਾਨਸਿਕ ਤਣਾਅ ਦੇ ਵਿੱਚ ਕਮਜ਼ੋਰ, ਪਰ ਪ੍ਰਭੂ ਜੀ, ਤੁਹਾਡਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ ਇੱਕ ਸੌ ਸੰਤਾਲੀ ਅਧਿਆਇ ਉਸ ਦਾ ਤਿੰਨ ਵਚਨ, ਉਹ ਟੁੱਟੇ ਦਿਲਾਂ ਨੂੰ ਚੰਗਾ ਕਰਦਾ ਹੈ। ਹਾਲੇਲੂਇਆ। ਪ੍ਰਭੂ ਜੀ, ਜਿੱਥੇ ਸਰੀਰ ਕਮਜ਼ੋਰ ਉੱਥੇ ਤਾਕਤ ਦੇ, ਜਿੱਥੇ ਮਨ ਕਮਜ਼ੋਰ ਉੱਥੇ ਸ਼ਾਂਤੀ ਦੇ, ਜਿੱਥੇ ਘਰ ਕਮਜ਼ੋਰ ਉੱਥੇ ਏਕਤਾ ਦੇ। ਹਾਲੇਲੂਇਆ। ਅੱਜ ਦੀ ਰਾਤ ਚੰਗਾਈ ਹੋ ਰਹੀ ਹੈ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਕੱਲ੍ਹ ਦੀ ਚਿੰਤਾ ਅੱਜ ਦੀ ਤਾਕਤ ਨੂੰ ਖਾ ਜਾਂਦੀ ਹੈ, ਪਰ ਤੇਰਾ ਵਚਨ ਫਿਲਿੱਪੀਆਂ ਚਾਰ ਅਧਿਆਇ ਇਸ ਦਾ ਤੇਰਾਂ ਵਚਨ, ਮੈਂ ਸਭ ਕੁਝ ਕਰ ਸਕਦਾ ਹਾਂ ਜੋ ਮੈਨੂੰ ਤਾਕਤ ਦਿੰਦਾ ਹੈ। ਹਾਲੇਲੂਇਆ। ਮੇਰਾ ਭਵਿੱਖ ਕਮਜ਼ੋਰ ਨਹੀਂ, ਪਰ ਮੇਰਾ ਪ੍ਰਭੂ ਵਿੱਚ ਮਜ਼ਬੂਤ ਹੈ। ਹਾਲੇਲੂਇਆ। ਰਾਤ ਦੇ ਹਨੇਰੇ ਵਿੱਚ ਵੀ ਪਰਮੇਸ਼ਰ ਸਾਡੀ ਤਾਕਤ ਹੈ। ਸਾਡੇ ਕਦਮ, ਸਾਡਾ ਘਰ, ਸਾਡਾ ਦਿਲ, ਸਾਡਾ ਪਰਿਵਾਰ ਯੀਸ਼ੂ ਦੇ ਨਾਮ ਦੇ ਨਾਲ ਸੁਰੱਖਿਅਤ ਵਿੱਚ ਹੈ। ਹਾਲੇਲੂਇਆ। ਮੇਰਾ ਜ਼ਿੰਦਾ ਪ੍ਰਭੂ, ਅੱਜ ਦੀ ਰਾਤ ਮੈਨੂੰ ਤਾਕਤ ਮਿਲ ਰਹੀ ਹੈ, ਮੈਨੂੰ ਹੌਸਲਾ ਮਿਲ ਰਿਹਾ ਹੈ। ਹਾਲੇਲੂਇਆ। ਮੈਨੂੰ ਵਿਸ਼ਵਾਸ ਮਿਲ ਰਿਹਾ ਹੈ, ਕਮਜ਼ੋਰੀ ਨਹੀਂ, ਤਾਕਤ, ਡਰ ਨਹੀਂ, ਹਿੰਮਤ, ਨਿਰਾਸ਼ਾ ਨਹੀਂ, ਉਮੀਦ, ਯੀਸ਼ੂ ਦੇ ਨਾਮ ਦੇ ਵਿੱਚ। Hallelujah, hallelujah. ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ।